ਮਾੜੇ ਕੰਮ ਦੇ ਮਾੜੇ ਨਤੀਜੇ ਹੁੰਦੇ ਹਨ। ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਤੁਸੀਂ ਵੱਢੋਗੇ। 2007 ਤੋਂ ਲੈ ਕੇ 2017 ਦੇ ਵਿੱਚ ਜੋ ਕੁਝ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਵੱਲੋਂ ਕੀਤਾ ਗਿਆ, ਉਸ ਦਾ ਹਰਜਾਨਾ ਬਾਦਲ ਪਰਿਵਾਰ ਤੇ ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਭੁਗਤ ਰਹੇ ਨੇ। ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਨੇ, ਉਹਨਾਂ ਦਾ ਤਾਂ ਬੁਰਾ ਹਾਲ ਹੋਇਆ ਹੀ ਹੋਇਆ ਹੈ। ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਚੀਕਾਂ, ਵਧਦੀਆਂ ਮੁਸ਼ਕਲਾਂ ਪਹੁੰਚ ਗਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਕੋਲ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਜੇਲ੍ਹ ਦੇ ਵਿੱਚ ਚੀਕਾਂ ਮਾਰਦੇ ਨੇ। ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਹੱਥ ਪਾਇਆ Bikram Singh Majithia ਨੂੰ ਤੇ 40,000 ਪੰਨਿਆਂ ਦੀ ਰਿਪੋਰਟ ਅਦਾਲਤ 'ਚ ਪੇਸ਼ ਕੀਤੀ ਗਈ ਹੈ ਤੇ Bikram Singh Majithia ਦਾ ਜੇਲ੍ਹੋਂ ਬਾਹਰ ਆਉਣਾ ਤਕਰੀਬਨ ਨਾਮੁਮਕਿਨ ਹੋ ਗਿਆ। ਕਿਸੇ ਵੀ ਅਦਾਲਤ ਤੋਂ ਰਿਲੀਫ ਨਹੀਂ ਮਿਲ ਰਿਹਾ, ਕਿਉਂਕਿ ਉਸ ਰਿਪੋਰਟ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ Bikram Singh Majithia ਦੇ ਖਿਲਾਫ ਜਾਂਦੀਆਂ ਨੇ ਤੇ ਘੱਟੋ ਘੱਟ 7 ਸਾਲ ਤੋਂ ਲੈ ਕੇ 20 ਸਾਲ ਤੱਕ Bikram Singh Majithia ਨੂੰ ਸਜ਼ਾ ਹੋ ਸਕਦੀ ਹੈ। ਤੇ ਮਾੜੇ ਕੰਮਾਂ ਦਾ ਮਾੜਾ ਨਤੀਜਾ ਹੁੰਦਾ ਹੈ। ਇਹਦੇ ਬਾਰੇ ਸਾਰੀ ਡਿਟੇਲ ਜਾਣਾਂਗੇ ਅੱਜ ਦੀ ਵੀਡੀਓ 'ਚ।
ਮਾੜੇ ਕੰਮ ਦੇ ਮਾੜੇ ਨਤੀਜੇ ਹੁੰਦੇ ਹਨ। ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਤੁਸੀਂ ਵੱਢੋਗੇ। 2007 ਤੋਂ ਲੈ ਕੇ 2017 ਦੇ ਵਿੱਚ ਜੋ ਕੁਝ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਵੱਲੋਂ ਕੀਤਾ ਗਿਆ, ਉਸ ਦਾ ਹਰਜਾਨਾ ਬਾਦਲ ਪਰਿਵਾਰ ਤੇ ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਭੁਗਤ ਰਹੇ ਨੇ। ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਨੇ, ਉਹਨਾਂ ਦਾ ਤਾਂ ਬੁਰਾ ਹਾਲ ਹੋਇਆ ਹੀ ਹੋਇਆ ਹੈ। ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਚੀਕਾਂ, ਵਧਦੀਆਂ ਮੁਸ਼ਕਲਾਂ ਪਹੁੰਚ ਗਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਕੋਲ, ਕਿਉਂਕਿ sukhbir singh badal ਨੇ ਵੀ ਚੰਗਾ ਨਹੀਂ ਬੀਜਿਆ। ਮਾੜੇ ਕੰਮ ਦੇ ਮਾੜੇ ਨਤੀਜੇ ਹੁੰਦੇ ਨੇ। 2007 ਤੋਂ ਲੈ ਕੇ 2017 ਤੱਕ ਇਹਨਾਂ ਨੇ ਕੀ ਕੀਤਾ, ਉਹ ਸਾਰਾ ਹਰਜਾਨਾ ਭੁਗਤਣਾ ਪੈ ਰਿਹਾ ਹੈ। Bikram Majithia ਤੋਂ ਬਾਅਦ ਪੰਜਾਬ ਸਰਕਾਰ ਨੇ ਤਿਆਰੀ ਖਿੱਚ ਲਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੀ। ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਅਤੇ ਨਿਹੱਥੇ ਲੋਕ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਨੂੰ ਲੈ ਕੇ, ਉਹਨਾਂ ਉੱਤੇ ਗੰਦਾ ਪਾਣੀ ਸੁੱਟਿਆ ਗਿਆ, ਉਹਨਾਂ ਦੀ ਅੱਖਾਂ ਦੇ ਵਿੱਚ ਗੈਸ ਦੇ ਗੋਲੇ ਮਾਰੇ ਗਏ ਅਤੇ ਦੋ ਨੌਜਵਾਨ ਸ਼ਹੀਦ ਹੋ ਜਾਂਦੇ ਨੇ ਜਦੋਂ ਗੋਲੀਬਾਰੀ ਕਰਵਾਈ ਜਾਂਦੀ ਹੈ। ਡਿਪਟੀ ਸੀਐਮ, ਕਿਉਂਕਿ ਇਹਨਾਂ ਦੇ ਕੋਲੋਂ ਗ੍ਰਹਿ ਮੰਤਰਾਲਾ ਵੀ ਸੀ, ਡਰ ਸਤਾ ਰਿਹਾ ਹੈ। ਵਾਰ-ਵਾਰ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਵੱਲੋਂ। ਡਰ ਮਨ ਦੇ ਵਿੱਚ ਬੈਠ ਗਿਆ ਹੈ, ਚਿੰਤਾ ਮਨ ਦੇ ਵਿੱਚ ਬੈਠ ਗਈ ਹੈ ਕਿ ਹੁਣ ਭਗਵੰਤ ਮਾਨ ਮੈਨੂੰ ਵੀ ਪੱਕੇ ਹੱਥ ਪਾਵੇਗਾ। ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਚੀਕਾਂ ਨਿਕਲ ਰਹੀਆਂ ਨੇ, ਵਿਜੀਲੈਂਸ ਦੀ ਹਿਰਾਸਤ ਦੇ ਵਿੱਚ। ਇੱਕ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਅਤੇ ਤੀਜਾ ਜਿਹੜੇ ਆਲਰੇਡੀ ਜੇਲ੍ਹ ਦੇ ਵਿੱਚ ਨੇ, ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ, ਬਿਕਰਮਜੀਤ ਸਿੰਘ ਮਜੀਠੀਆ। ਹਾਲਾਂਕਿ ਖੁਲਾਸੇ ਕੀਤੇ ਕਿ ਮੈਂ ਚੈਲੰਜ ਕਰਦਾ ਹਾਂ, ਲੇਕਿਨ ਅੱਜ ਬਲਤੇਜ ਪੰਨੂ ਨੇ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਤੁਸੀਂ ਗਲਤ ਬੀਜਿਆ, ਗਲਤ ਵੱਢ ਰਹੇ ਹੋ, ਗਲਤ ਕੰਮਾਂ ਦੇ ਗਲਤ ਨਤੀਜੇ ਹੁੰਦੇ ਨੇ। ਕੌਮ ਦੇ ਨਾਲ ਕੀ ਕੀਤਾ? 2027 2007 ਤੋਂ ਲੈ ਕੇ 2017 ਤੱਕ ਤੁਸੀਂ ਚੰਮ ਦੀਆਂ ਚਲਾਈਆਂ, ਕਿਉਂਕਿ ਤੁਹਾਨੂੰ ਤੇ ਮਾਣ ਸੀ ਆਪਣੇ ਆਪ ਤੇ ਕਿ 25 ਸਾਲ ਹਾਲੇ ਅਸੀਂ ਹੋਰ ਪੰਜਾਬ ਤੇ ਰਾਜ ਕਰਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਲੋਕਾਂ ਨੇ ਤੁਹਾਨੂੰ ਘਰੇ ਨਾ ਵੜਨ ਦਿੱਤਾ, ਕੌਮ ਨੇ ਤੁਹਾਨੂੰ ਵੋਟ ਨਾ ਪਾਈ, ਇਸ ਕਰਕੇ ਤੁਹਾਡੀ ਆ ਦਰਦਨਾਕ ਹਾਲਾਤ ਹੋਏ ਨੇ। ਜੇਕਰ ਤੁਸੀਂ ਕੌਮ ਦੇ ਰਾਖੇ ਹੁੰਦੇ, ਜੇਕਰ ਤੁਸੀਂ ਐਜ਼ ਜਰਨੈਲ ਹੁੰਦੇ ਸ਼੍ਰੋਮਣੀ ਅਕਾਲੀ ਦਲ ਦੇ, ਲੇਕਿਨ ਤੁਸੀਂ ਕੀ ਕੀਤਾ? ਤੁਸੀਂ ਚਿੱਟਾ ਵੇਚਿਆ, ਨਸ਼ਾ ਤਸਕਰੀ ਕੀਤੀ। ਈਵਨ ਦੋ ਬਲਤੇਜ ਪੰਨੂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿਹੜੀ ਕੰਪਨੀ ਦੇ ਵਿੱਚ ਪੈਸੇ ਆਏ ਤੇ ਲਗਾਏ ਗਏ, ਉਹ ਨਸ਼ਾ ਵੇਚ ਕੇ ਉਹਦੇ ਵਿੱਚ sukhbir singh badal ਦਾ ਵੀ ਹੱਥ ਹੋ ਸਕਦਾ ਹੈ। ਡਰ ਸਤਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਨੂੰ, ਹੁਣੇ ਪੁਲਿਸ ਆਈ, ਹੁਣੇ ਪੁਲਿਸ ਆਈ, ਹੁਣ ਮੈਨੂੰ ਫੜ ਕੇ ਲੈ ਜਾਣਗੇ, ਕਿਉਂਕਿ sukhbir singh badal ਵੱਲੋਂ ਹੁਣ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਅਤੇ ਝੂਠੇ ਮੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਇੱਕ ਪਾਸੇ 450 540 ਕਰੋੜ ਰੁਪਏ ਦਾ ਮਾਮਲਾ, ਉਸ ਤੋਂ ਬਾਅਦ 11,000 ਕਰੋੜ ਰੁਪਏ ਦੀ ਡਰੱਗ ਤਸਕਰੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਜਿਹੜੀ ਕੱਲੀ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦੇ ਸਾਥੀਆਂ ਨੇ ਕੀਤੀ ਹੈ, ਜਿਸ ਦੇ ਵਿੱਚੋਂ 540 ਕਰੋੜ ਰੁਪਈਆ ਬਿਕਰਮਜੀਤ ਸਿੰਘ ਮਜੀਠੀਆ ਨੂੰ ਆਇਆ ਹੈ। ਇਹ ਪੈਸੇ ਪਹਿਲਾਂ ਬਾਹਰ ਭੇਜੇ ਗਏ, ਬਲੈਕ ਮਨੀ, ਬਲੈਕ ਮਨੀ ਤੋਂ ਬਾਅਦ ਇਸ ਨੂੰ ਪੰਜਾਬ ਦੇ ਵਿੱਚ ਚਿੱਟਾ ਪੈਸਾ ਬਣਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ ਜਿਹੜੇ ਨੇ ਬਿਕਰਮਜੀਤ ਸਿੰਘ ਮਜੀਠੀਆ, ਉਹਦੀਆਂ ਤਾਂ ਚੀਕਾਂ ਪੈ ਰਹੀਆਂ ਨੇ। ਇੱਧਰ ਹੁਣ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੀਆਂ ਵੀ ਚੀਕਾਂ ਨਿਕਲ ਰਹੀਆਂ ਨੇ। ਬਲਤੇਜ ਪੰਨੂ ਨੇ ਕਿਹਾ ਕਿ ਜਦੋਂ ਵੀ ਤੁਹਾਨੂੰ ਸਰਕਾਰ ਨੇ ਹੱਥ ਪਾਇਆ, ਤੁਹਾਨੂੰ ਪੱਕੇ ਪਾਵੇਗੀ, ਤੁਹਾਨੂੰ ਭੱਜਣ ਨੂੰ ਰਾਹ ਨਹੀਂ ਦਿਸਣਾ ਤੇ ਤੁਹਾਡੇ ਉੱਤੇ ਜਲਦੀ ਕਾਰਵਾਈ ਹੋਵੇਗੀ, ਕਿਉਂਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਜੇ ਰਾਣੀਆਂ ਉੱਤੇ ਵੀ ਪਰਚੇ ਹੋਣਗੇ, ਰਾਜੇ ਰਾਣੀਆਂ ਦੀ ਵੀ ਇਨਵੈਸਟੀਗੇਸ਼ਨ ਹੋਵੇਗੀ, ਰਾਜੇ ਰਾਣੀਆਂ ਵੀ ਜੇਲ੍ਹ ਦੇ ਵਿੱਚ ਜਾਣਗੇ। ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ ਤੇ ਚਾਹੇ ਗੱਲ ਕਰ ਲਓ sukhbir singh badal ਦੀ। sukhbir singh badal ਹੁਣ ਪੂਰੀ ਤਰ੍ਹਾਂ ਡਰੇ ਹੋਏ ਨੇ, ਡਰ ਸਤਾ ਰਿਹਾ ਹੈ ਵੀ ਕਿਸੇ ਵੀ ਸਮੇਂ ਮੈਨੂੰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਜਾਂ ਵਿਜੀਲੈਂਸ ਡਿਪਾਰਟਮੈਂਟ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਰ-ਵਾਰ ਕਹਿ ਗਏ, ਭਾਵੇਂ ਅੱਜ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਆਮ ਆਦਮੀ ਪਾਰਟੀ ਵਿੱਚੋਂ। ਉਹਨਾਂ ਨੇ ਕਿਹਾ ਕਿ ਮੈਂ ਸਾਰੇ ਸਬੂਤ ਦਿੱਤੇ ਹੋਏ ਨੇ Sukhbir Singh Badal ਦੇ ਵਿਰੁੱਧ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਬਹਿਬਲ ਕਲਾਂ ਦਾ ਗੋਲੀਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਤੇ ਬਾਅਦ ਵਿੱਚ ਸਿੱਖਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਵੱਲੋਂ ਪੁਲਿਸ ਦੁਆਰਾ ਤਸ਼ੱਦਦ ਕਰਾਇਆ ਜਾਣਾ, ਇਹ ਨਿੰਦਣਯੋਗ ਹੈ। ਇਹ ਸਾਰੀਆਂ ਫਾਈਲਾਂ, ਸਾਰੇ ਸਬੂਤ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੇ ਹੋਏ ਨੇ ਤੇ ਜਿਹੜੀ ਕਾਰਵਾਈ ਨਹੀਂ ਕੀਤੀ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਤੇ ਜਿਹੜੇ ਬੇਅਦਬੀਆਂ ਕਰਨਗੇ, ਉਹਨਾਂ ਵਿਰੁੱਧ ਸਖਤ ਕਾਨੂੰਨ ਬਣਾਏ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ। ਖਬਰ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਤਾਂ ਇੱਕ ਪਾਸੇ ਚੀਕਾਂ ਪੈ ਰਹੀਆਂ ਨੇ, ਦੂਸਰੇ ਪਾਸੇ Sukhbir Singh Badal ਦੀ ਵੀ ਜਲਦੀ ਗ੍ਰਿਫਤਾਰੀ ਹੋ ਸਕਦੀ ਹੈ। ਬਲਤੇਜ ਸਿੰਘ ਪੰਨੂ ਨੇ ਇਸ ਉੱਤੇ ਮੋਹਰ ਲਾ ਦਿੱਤੀ ਹੈ ਕਿ ਡਰ ਸਤਾ ਰਿਹਾ ਹੈ ਗ੍ਰਿਫਤਾਰੀ ਦਾ Sukhbir Singh Badal ਨੂੰ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। Sukhbir Singh Badal ਨੂੰ ਡਰ ਪੈ ਗਿਆ ਕਿ Bikram Singh Majithia ਦੇ ਜੇਲ੍ਹ ਜਾਣ ਤੋਂ ਬਾਅਦ ਅਗਲਾ ਨੰਬਰ ਮੇਰਾ ਲੱਗ ਸਕਦਾ ਹੈ, ਕਿਉਂਕਿ Sukhbir Singh Badal ਨੇ ਆਪਣੇ ਦੌਰ ਦੇ ਵਿੱਚ ਬੇਅਦਬੀਆਂ ਕਰਵਾਈਆਂ, Bikram Singh Majithia ਦੀ ਜਿਹੜਾ ਚਿੱਟਾ ਵੇਚਣ ਦੀ ਕਮਾਈ ਆ ਉਹਦੇ ਵਿੱਚੋਂ ਹਿੱਸਾ ਲਿਆ ਤੇ ਪੂਰੀ ਦੁਨੀਆ ਦੇ ਵਿੱਚ ਚਿੱਟਾ ਵੇਚਿਆ ਗਿਆ, ਨਾ ਸਿਰਫ ਪੰਜਾਬ ਦੇ ਵਿੱਚ। ਤੇ 540 ਕਰੋੜ ਜਿਹੜਾ Bikram Singh Majithia ਨੇ ਚਿੱਟਾ ਵੇਚ ਕੇ ਕਮਾਇਆ ਤੇ ਇਹ ਸਾਰੀ ਜਿਹੜੀ ਮਨੀ ਸੀ ਬਲੈਕ ਮਨੀ ਸੀ। ਤੇ Sukhbir Singh Badal ਨੂੰ ਡਰ ਪੈ ਗਿਆ ਕਿ ਸੀਐਮ ਪੰਜਾਬ ਭਗਵੰਤ ਮਾਨ ਨੇ Bikram Singh Majithia ਨੂੰ ਖੁੱਡੇ ਲਾਈਨ ਲਾ ਦਿੱਤਾ ਹੈ, ਪੱਕਾ ਪੱਕਾ ਜੇਲ੍ਹ 'ਚ ਪਾ ਦਿੱਤਾ ਹੈ। ਤੇ Sukhbir Badal ਨੂੰ ਡਰ ਹੈ ਕਿ ਅਗਲਾ ਨੰਬਰ ਮੇਰਾ ਲੱਗ ਸਕਦਾ ਹੈ, ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਜਿਹੜਾ ਹੈ ਉਹ ਪੂਰੀ ਤਹਿਕੀਕ ਕਰ ਰਿਹਾ। Bikram Singh Majithia ਦੇ ਜਿਹੜੇ ਕੱਚੇ ਚੱਠੇ ਨੇ ਉਹ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ ਤੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ Sukhbir Badal ਵੀ ਬੜੀ ਜਲਦੀ ਵਿਜੀਲੈਂਸ ਦੇ ਹੱਥੇ ਚੜ੍ਹ ਸਕਦੇ ਨੇ। ਨਾ ਸਿਰਫ Sukhbir Badal, ਗਨੀਵ ਕੌਰ ਮਜੀਠੀਆ, Bikram Singh Majithia ਦਾ ਸਾਲਾ, Sukhbir Badal ਦੀ ਪਤਨੀ, ਇਹ ਸਾਰੇ ਸੀਐਮ ਪੰਜਾਬ ਦੇ ਰਡਾਰ ਦੇ ਉੱਤੇ ਨੇ ਤੇ ਇਹਨਾਂ ਨੂੰ ਕਿਸੇ ਵੀ ਟਾਈਮ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਕਹਿੰਦੇ ਨੇ ਜੋ ਮਾੜਾ ਕਰਮ ਕਰਦਾ ਹੈ ਉਹਦਾ ਨਤੀਜਾ ਵੀ ਮਾੜਾ ਹੁੰਦਾ ਹੈ। Sukhbir Badal ਨੇ ਆਪਣੇ ਹਕੂਮਤ ਦੇ ਵਿੱਚ ਸਿੱਖਾਂ ਤੇ ਬੜਾ ਜ਼ੁਲਮ ਕਰਾਇਆ, ਪੰਜਾਬ ਦੇ ਨੌਜਵਾਨਾਂ ਨੂੰ ਤਸ਼ੱਦਦ ਕਰਵਾਇਆ, ਉਹਨਾਂ ਨੂੰ ਕਤਲ ਕਰਵਾਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਆਂ ਤੇ ਜਿਹੜੇ ਲੋਕਾਂ ਨੇ ਇਹਤਜਾਜ ਕੀਤਾ ਉਹਨਾਂ ਦੇ ਉੱਤੇ ਗੰਦਾ ਪਾਣੀ ਸਟਵਾਇਆ। ਤੇ ਅੱਜ Bikram Singh Majithia ਜੇਲ੍ਹ ਦੇ ਵਿੱਚ ਹੈ ਤੇ Sukhbir Badal ਨੂੰ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਬੜੀ ਜਲਦੀ ਅਰੈਸਟ ਕਰ ਲਿਆ ਜਾਏਗਾ। ਤੇ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਡਿਮਾਂਡ ਹੈ ਕਿ Sukhbir Badal ਨੂੰ ਵੀ ਜਲਦ ਤੋਂ ਜਲਦ ਅਰੈਸਟ ਕਰੋ ਤੇ ਇਹਨਾਂ ਨੂੰ ਪੱਕਾ ਪੱਕਾ ਸਾਰੀ ਜ਼ਿੰਦਗੀ ਲਈ ਜੇਲ੍ਹ ਦੇ ਵਿੱਚ ਪਾਉਣਾ ਚਾਹੀਦਾ ਹੈ ਤੇ ਇਹਨਾਂ ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ, Sukhbir Badal ਨੂੰ ਕੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਜਾਂ ਨਹੀਂ ਕੀਤਾ ਜਾਏਗਾ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।